ਰਸ ਭੋਗਵੈ ਬੋੜ ਭੂਖ ਨਾ ਹੋਈ। ਨਾਨਕ ਮਨ ਮਾਰ ਮਿਲ ਪੀ ਫਿਰ ਦੁਖ ਨਾ ਹੋਏ। ਸ੍ਰੀ ਰਾਗ ਮਹਿਲਾ ਪਹਿਲਾ। ਏ ਮਨ ਮੂਰਖ ਲੋਭੀਆ ਲੋਭੇ ਲਗਾ ਲੋਭਾਨ, ਸ਼ਬਦ ਨਾ ਭੀਜੇ ਸਾਖ ਤਾਕ ਦੁਰਮਤਿ ਆਵਣ ਜਾਨ। ਸਾਧੂ ਸਤਿਗੁਰ ਜੀ ਮਿਲੇ ਤਾਂ ਪਾਈਏ ਗੁਣੀ ਨਿਧਾਨ। ਮਨ ਰੇ ਹਉਮੈ ਛੋੜ ਗੁਮਾਨ, ਹਰ ਗੁਰ ਸਰਵਰ ਸੇ ਤੂੰ ਪਾਵੈ ਦਰਗਹਿ ਮਾਨ ਰਾਉ। ਰਾਮ ਨਾਮ ਜੋ ਦਿਨ ਸਰਾਤੀ ਗੁਰਮੁਖ ਹਰ ਤਨ ਜਾਨ। ਸਭ ਸੁਖ ਹਰ ਰਸ ਭੋਗਣੇ ਸੰਤ ਸਭਾ ਮਿਲ ਗਿਆਨ। ਨਿਸ ਨਿਤ ਐ ਨਿਸ ਹਰ ਪ੍ਰਭ ਸੇਵਿਆ ਸਤਿਗੁਰ ਦੀਆ ਨਾਮ। ਕੂਕਰ ਕੂੜ ਕਮਾਈਏ ਗੁਰ ਨਿੰਦਾ ਪਚੇ ਪਚਾਨ। ਪਰਮੇ ਭੂਲਾ ਦੁਖਣੋ ਜਮ ਮਾਰ ਕਰੇ ਖੁਲਹਾਨ। ਮਨਮੁਖ ਸੁਖ ਨ ਪਾਈਐ ਗੁਰਮੁਖ ਸੁਖ ਸੋਭਾਨ। ਐਥੇ ਧੰਦ ਪਿਟਾਈਐ ਸਚ ਲਿਖਤ ਪਰਵਾਨੈ। ਹਰ ਸੱਜਣ ਗੁਰੂ ਸੇਵਦਾ ਗੁਰ ਕਰਨੀ ਪ੍ਰਧਾਨ। ਨਾਨਕ ਨਾਮ ਨ ਵਿਸਰੈ ਕਰਮ ਸੱਚਾ ਨਿਸ਼ਾਨ। ਸ੍ਰੀ ਰਾਗ ਮਹਿਲਾ ਪਹਿਲਾ। ਇਕ ਤਲ ਪਿਆਰਾ ਵਿਸਰੇ ਰੋਗ ਵੱਡਾ ਮਨ ਮਾਹੀ। ਕਿਉ ਦਰਗਹਿ ਪਤ ਪਾਈਏ ਜਾਂ ਹਰ ਨਾ ਵਸੈ ਮਨ ਮਾਹੀ। ਗੁਰ ਮਿਲੇ ਸੁਖ ਪਾਈਐ ਅਗਨ ਮਰੈ ਗੁਣ ਮਾਹੀ। ਮਨ ਰੀ ਐ ਨਿਸਾਰ ਗੁਣਸਾਰ ਜਿਨ ਖਿਨ ਪਲ ਨਾਮ ਨ ਵਿਸਰੈ ਤੇ ਜਨ ਵਿਰਲੇ ਸੰਸਾਰਾ। ਜੋਤੀ ਜੋਤ ਮਿਲਾਈਏ ਸੁਰਤੀ ਸੁਰਤ ਸੰਜੋਗ। ਹਿੰਸਾ ਹਉਮੈ ਗਤ ਗੈ ਨਾਹੀ ਸੰਸਾ ਸੋਗ। ਗੁਰਮੁਖ ਜਿਸ ਹਰ ਮਨ ਵਸੈ ਤਿਸ ਮੇਲੇ ਗੁਰ ਸੰਜੋਗ। ਕਾਇਆ ਕਾਮਣ ਜੀ ਕਰੀ ਭੋਗੇ ਭੋਗਣ ਹਾਰ। ਤਿਸ ਨੇ ਹੋ ਨਾ ਕੀਚੀ ਜੋ ਦਿਸੇ ਚੱਲਣ ਹਾਰੇ। ਗੁਰਮੁਖ ਰਵੈ ਸੁਹਾਗਣੀ ਸੋ ਪ੍ਰਭ ਸੇਜ ਪਤਾਰ। ਚਾਰ ਯਗ ਨਿਵਾਰ ਮਰ ਗੁਰਮੁਖ ਹਰ ਜਲ ਪਾਏ। ਅੰਤਰ ਕਮਲ ਪ੍ਰਗਾਸਿ ਅੰਮ੍ਰਿਤ ਭਰਿਆ ਗਾਏ। ਨਾਨਕ ਸਤਿਗੁਰ ਮੀਤ ਕਰ ਸੱਚ ਭਾਵੈ ਦਰਗਹਿ ਜਾਇ। ਸ੍ਰੀ ਰਾਗ ਮਹਿਲਾ ਪਹਿਲਾ। ਹਰ ਹਰ ਜਪੂ ਪਿਆਰਿਆ ਗੁਰਮਤਿ ਲੈ ਹਰ ਬੋਲ। ਬਾਨ ਸੱਚ ਕਸਵੱਟੀ ਲਾਈਏ ਤੁਲੀਏ ਪੂਰੇ ਤੋਲ। ਕੀਮਤ ਕਿਨੇ ਨਾ ਪਾਈਏ ਰਿਦ ਮਾਨਕ ਮੋਲ ਅਮੋਲ। ਪਾਇਰੇ ਹਰ ਹੀਰਾ ਗੁਰ ਮਾਹੀ ਸਤ ਸੰਗਤ ਸਤਿਗੁਰ ਪਾਈਐ ਤੈਨੀ ਸਭ ਸਲਾਈ ਰਾਉ। ਸੱਚ ਵਕਰਤਨ ਰਾਸ ਪਾਈ ਗੁਰ ਪ੍ਰਗਾਸ। ਜੋ ਅਗਨ ਮਰੇ ਜਲ ਪਾਈਐ ਤਿਉ ਤ੍ਰਿਸ਼ਨਾ ਦਾਸਨ ਦਾਸ। ਜਮ ਜ ਧਰਨ ਲੱਗੀ ਹਉ ਭਉਜਲ ਤਰੇ ਤਰਾਸ। ਗੁਰਮੁਖ ਕੂੜ ਨਾ ਪਾਈਐ ਸੱਚ ਰਤੇ ਸੱਚ ਪਾਏ। ਸਕ ਸਕ ਨ ਪਾਈ ਕੂੜੇ ਕੂੜੀ ਪਾਏ। ਸੱਚ ਰਤੇ ਗੁਰ ਮਿਲੀਏ ਸੱਚੇ ਸਾਈ ਸਮਾਏ। ਮਨ ਮਾਨਕ ਮਾਨਕ ਮਨ ਮੈਂ ਮਾਨਕ ਨਾਮ ਲਾਲ ਨਾਮ ਰਤਨ ਪਦਾਰਥ ਹੀਰ। ਸੱਚ ਵਕਰਤਨ ਰਾਸੈ ਘਟ ਘਟ ਗੈਰ ਗੰਭੀਰ। ਦਾਨੀ ਗੁਰਮੁਖ ਪਾਈਏ ਦਇਆ ਕਰੇ ਹਰੀਰ। ਸ੍ਰੀ ਰਾਗ ਮਹਿਲਾ ਪਹਿਲਾ। ਪਰਮੇ ਪੈ ਨ ਵਿਜਵੇ ਪੈ ਦਸੰਤਰ ਦੇਸ਼। ਅੰਤਰ ਮੈਲ ਨ ਉਤਰੇ ਤ੍ਰਿਗ ਜੀਵਨ ਤ੍ਰਿਗ ਵੇਸ। ਹੋਰ ਕਿਤੈ ਭਗਤ ਨਾ ਹੋਵੀ ਬਿਨ ਸਤਿਗੁਰ ਕੇ ਉਪਦੇਸ਼।
ਮਨ ਰੇ ਗੁਰਮੁਖ ਅਗਨ ਨਿਵਾਰ। ਗੁਰ ਕਾ ਕੇਹਾ ਮਨ ਵਸੈ ਹਉਮੈ ਤ੍ਰਿਸ਼ਨਾ ਮਾਰਾ। ਮਨ ਮਾ ਨਿਰਮੋਲ ਰਾਮ ਨਾਮ ਪਤ ਪਾਏ। ਮੇਲ ਸਤ ਸੰਗਤ ਹਰ ਪਾਈਏ ਗੁਰਮੁਖ ਹਰ ਲਿਵ ਲਾਏ। ਆਪ ਗਿਆ ਸੁਖ ਪਾਇਆ ਮਿਲ ਸੱਲੇ ਸਲ ਸਮਾਏ। ਜਿਨ ਹਰਾ ਨਾਮ ਨਾ ਚੇਤੇ ਸੇ ਔਗਣ ਆਵੇ ਜਾਏ। ਜਿਸ ਸਤਿਗੁਰ ਨਾ ਭੇਟਿਓ ਸੋ ਭਉਜਲ ਪਚੈ ਪਚਾਏ। ਇਹੋ ਮਾਨਕ ਜੀਉ ਨਿਰਮੋਲੈ ਕਿਉ ਕੌਡੀ ਬਦਲੈ ਜਾਏ। ਜਿਨ੍ਹਾਂ ਸਤਿਗੁਰ ਰਸ ਮਿਲੇ ਸੇ ਪੂਰੇ ਪੁਰਖ ਸੋ ਜਾਨ। ਗੁਰ ਮਿਲ ਭਉਜਲ ਲੰਘੀਏ ਦਰਗਹਿ ਪਤ ਪਰਵਾਨ। ਨਾਨਕ ਤੇ ਮੁਖ ਉਜਲੇ ਤੋਰਨ ਉਪਜੇ ਸਭ ਨਿਸ਼ਾਨ। ਸ੍ਰੀ ਰਾਗ ਮਹਿਲਾ ਪਹਿਲਾ। ਵਣਜ ਕਰੋ ਵਣਜਾਰੀ ਹੋ ਵਖਰ ਲਿਓ ਸਮਾਲ। ਤੈਸੀ ਵਸਤ ਵਸਾਈਐ ਜੈਸੀ ਨਿਭੈ ਨਾਲ। ਅੱਗੇ ਸੋ ਸੁਜਾਨ ਹੈ ਲੈਸੀ ਵਸ ਸਮਾਲ। ਭਾਈ ਰੇ ਰਾਮ ਕੋ ਚਿਤ ਲਾਏ ਹਰ ਜਸ ਵਖਰ ਲੈ ਚੱਲੋ ਸੋ ਦੀਖੈ ਪਤੀਆਈ ਰਹਾਉ। ਜਿਨਾ ਰਾਸਨਾ ਸੱਚ ਹੈ ਕਿਉ ਤਿਨਾ ਸੁਖ ਹੋਈ। ਖੋਟੇ ਵਣਜ ਵਣਜੀਏ ਮਨ ਤਨ ਖੋਟਾ ਹੋਈ। ਫਾਈ ਫਾਦੀ ਮਿਰਗ ਜਿਉ ਦੂਖਣੋ ਨਿਤ ਰੋਏ। ਖੋਟੇ ਪੋਤੇ ਨਾ ਭਾਵੇਂ ਤਿਨ ਹਰ ਗੁਰ ਦਰਸ਼ਨ ਹੋਈ। ਖੋਟੇ ਜਾਤ ਨਾ ਪਾਤੈ ਖੋ ਨਾ ਸੀਜੇ ਕੋਏ। ਖੋਟੇ ਕੋਟ ਕਮਾਵਣਾ ਆਏ ਗਿਆ ਪਾਤੇ ਖੋਏ। ਨਾਨਕ ਮਨ ਸਮਝਾਈ ਗੁਰ ਕੈ ਸਭ ਸਲਾਹ। RAM ਨਾਮ ਰੰਗ ਰਤਿਆਂ ਪਾਰ ਨਾ ਪਰਨ ਤਿਨਾ। ਹਰ ਜਪ ਲਾਹੇ ਅਗਲਾ ਨਿਰਭਉ ਹਰ ਮਨ ਮਾ। ਸ੍ਰੀ ਰਾਗ ਮਹਿਲਾ ਪਹਿਲਾ। ਘਰ ਦੂਜਾ। ਤਨ ਜੋ ਵੜਿਆ ਫੁੱਲੜਾ ਨਾ ਠੇੜੇ ਦਿਨ ਚਾਰੀ। ਪਬਨ ਕੇਰੇ ਪਤ ਜਿਉ ਡਲ ਡੁੱਲ ਜੁੰਮਣ ਹਾਰ। ਰੰਗ ਮਾਨ ਲੈ ਪਿਆਰਿਆ ਜਾਂ ਜੋਬਨ ਨਾ ਹੁੱਲਾ। ਦਿਨ ਥੋੜੇ ਥੱਕੇ ਪਿਆ ਪੁਰਾਣਾ ਚੋਲਾ ਰਾ। ਸੱਜਣ ਮੇਰੀ ਰੰਗਲੇ ਜਾਏ ਸੁਤੇ ਜੀਰਾਨ। ਹੰਪੀ ਵੰਜਾਂ ਡੁੰਮਣੀ ਰੋਵਾਂ ਝੀਣੀ ਬਾਣ। ਜੀਨਾ ਸੁਣੀ ਗੋਰੀ ਆਪਣ ਕੰਨੀ ਸੋਏ। ਲੱਗੇ ਆਵੇ ਸੋਰ ਨਿਤ ਨ ਪਈਏ ਰੋਏ। ਨਿਤ ਨ ਪਈਏ ਹੋਈ। ਨਾਨਕ ਸੁਤੀ ਪਈਏ ਜਾਣ ਵਿਰਤੀ ਸਨ। ਗੁਣਾ ਗਵਾਈ ਗੰਢੜੀ ਔਗਣ ਚੱਲੀ ਬਨ। ਸ੍ਰੀ ਰਾਗ ਮਹਿਲਾ ਪਹਿਲਾ। ਘਰ ਦੂਜਾ। ਆਪੇ ਰਸਿਆ ਆਪ ਰਾਸਿਆ ਆਪੇ ਰਾਮਨ ਹਾਰ। ਆਪੇ ਹੋਵੇ ਚੋਲੜਾ ਆਪੇ ਸੇਜ ਪਤਾਰ। ਰੰਗ ਰਤਾ ਮੇਰਾ ਸਾਹਿਬ ਰਬ ਰਿਆ ਭਰਪੂਰ ਰਾਮ। ਆਪੇ ਮਾਛੀ ਮਛਲੇ ਆਪੇ ਪਾਣੀ ਜਾਲ। ਆਪੇ ਜਾਲ ਮਟਕੜਾ ਆਪੇ ਅੰਦਰ ਲਾਲੀ। ਆਪੇ ਭੋਗ ਰੰਗਲਾ ਸਖੀ ਮੇਰਾ ਲਾਲ। ਨਿਤ ਰਵੇ ਸੁਹਾਗਣੀ ਦੇਖ ਹਮਾਰਾ ਹਾਲ। ਪਰਣੋ ਨਾਨਕ ਬੇਨਤੀ ਤੂੰ ਸਰਵਰ ਤੂੰ ਹੰਸ। ਕੌਲਾ ਤੂੰ ਹੈ ਕਵੀਆ ਤੂੰ ਹੈ। ਆਪੇ ਵੇਖ ਵਿਗਸ। ਸ੍ਰੀ ਰਾਗ ਮਹਿਲਾ ਪਹਿਲਾ। ਘਰ ਤੀਜਾ।
ਏ ਤਨ ਧਰਤੀ ਬੀਜ ਕਰਮਾ, ਕਰੋ ਸਲਲੇ ਪਾਉ ਸਾਰੰਗ ਪਾਣੀ। ਮਨ ਕਿਰਸਾਨ ਹਰਿ ਦੇ ਜਮਾਇ ਲੈ, ਕਿਉ ਪਾਵਸ ਪਦ ਨਿਰਬਾਣੀ। ਕਾਇ ਗਰਭ ਮੂੜੇ ਮਾਇਆ, ਪੀ ਸੁਤੋ ਸਗਲ ਕਲਤਰ ਮਾਤਾ। ਤੇਰੇ ਹੋਇ ਨ ਅੰਤ ਸਕਾਰਾ। ਬਿਖੈ ਵਿਕਾਰ ਦੁਸ਼ਟ ਕਿਰਖਾ ਕਰੈ, ਇਨ ਤਜ ਆਤਮੇ ਉਤਿਆਈ। ਜਪ ਤਪ ਸੰਜਮ ਹੋਏ ਜਬ ਰਖ, ਕਮਲ ਬਿਕਸੈ ਮਦ ਸ਼ਰਮਾਈ। ਬੇਸਪਤਾਰੋ ਬਾਸਰੋ ਸੰਗ੍ਰਹਿ, ਤੀਨ ਖੋੜਾ ਨਿਤ ਕਾਲ ਸਾਰੈ। 10 18 ਪੈ ਮੈਂ ਅਪਰਭੋ ਚਿਨੈ, ਕਹਿ ਨਾਨਕ ਏਕ ਇਵ ਏਕ ਤਾਰ। ਸ੍ਰੀ ਰਾਗ ਮਹਿਲਾ ਪਹਿਲਾ ਘਰ ਤੀਜਾ। ਅਮਲ ਕਰ ਧਰਤੀ ਬੀਜ ਸਭ ਤੋਂ, ਕਰ ਸੱਚ ਕੀ ਆਬ ਨਿਤ ਦੇ ਪਾਣੀ। ਹੋਏ ਕਿਰਸਾਣੀ ਮਨ ਜਮਾਇ ਲੈ, ਭਿਸਤ ਦੋਜਕ ਮੂੜੇ ਇਵ ਜਾਣੀ। ਮਤ ਜਾਣ ਸਹਿ ਗੱਲੀ ਪਾਇਆ, ਮਾਲਕ ਮਾਲੇ ਰੂਪ ਕੀ ਸੋਭਾ, ਇਤ ਵਿਧੀ ਜਨਮ ਗਵਾਰਾ। ਐਬ ਤਨ ਚੀਕੜੋ ਏ ਮਨ ਮੀਂਢ ਕੋ, ਕਮਲ ਕੀ ਸਾਰ ਨਹੀਂ ਮੂਲ ਪਾਈ। ਪੌਰ ਉਸਤਾਦ ਨਿਤ ਭਾਖਿਆ ਬੋਲੇ, ਕਿਉ ਬੂਝੇ ਜਾਂ ਨਾ ਬੂਝਾਈ। ਆਕਣ ਸੁਣਨਾ ਪੌਣ ਕੀ ਬਾਣੀ, ਏ ਮੜ ਰਤਾ ਮਾਇਆ। ਖਸਮ ਕੀ ਨਦਰ ਦਿਲੈ ਪੀ ਸੰਦੇ, ਜਿਨੀ ਕਾਰੀਕ ਤੇ ਆਇਆ। ਤੀ ਕਰ ਕੇ ਪੰਜ ਕਰ ਸਾਥੀ, ਨੌ ਸ਼ੈਤਾਨ ਮਤ ਕਟ ਜਾਈ। ਨਾਨਕ ਆਖੇ ਰਹਿ ਪੈ ਚੱਲਣਾ, ਮਾਲ ਤਨ ਕਿਤ ਕੂ ਸਹਿਜਾਈ। ਸ੍ਰੀ ਰਾਗ ਮਹਿਲਾ ਪਹਿਲਾ ਘਰ ਚੌਥਾ। ਸੋਈ ਮੌਲਾ ਜਿਨ ਜਗ ਮੌਲਿਆ, ਹਰਿਆ ਕੀਆ ਸੰਸਾਰੋ। ਆਬ ਖਾਕ ਜਿਨ ਪੰਧ ਰਹਾਈ, ਧਨ ਸਿਰਜਣਹਾਰੋ। ਮਰਨਾ ਮੁੱਲਾ ਮਰਨਾ, ਪੀ ਕਰਤਾਰੋ ਡਰਨਾ ਨਾ ਰਹੋ। ਤਾਂ ਤੂੰ ਮੁੱਲਾ ਤਾਂ ਤੂੰ ਕਾਜੀ, ਜਾਣੇ ਨਾਮ ਖੁਦਾਈ। ਜੇ ਬੋ ਤੇਰਾ ਪੜਿਆ ਹੋਵੈ, ਜੇ ਬਹੁ ਤੇਰਾ ਪੜਿਆ ਹੋਵੈ, ਕੋ ਰਹੇ ਨਾ ਪਰੀਏ ਪਾਈ। ਸੋਈ ਕਾਜੀ ਜਿਨ ਆਪ ਤਜਿਆ, ਇਕ ਨਾਮ ਕੀਆ ਆਧਾਰੋ। ਹੈਪੀ ਹੋਸੀ ਜਾਇ ਨਾ ਜਾਸੀ, ਸਾਚਾ ਸਿਰਜਣਹਾਰੋ। ਪੰਜ ਵਕਤ ਨਿਵਾਜ ਗੁਜ਼ਾਰੈ, ਪੜੈ ਕੇਤੀਬ ਕੁਰਾਨਾ। ਨਾਨਕ ਆਖੇ ਗੋਰ ਸਿਧੀ, ਰਿਓ ਪੀਣਾ ਖਾਣਾ। ਸ੍ਰੀ ਰਾਗ ਮਹਿਲਾ ਪਹਿਲਾ ਘਰ ਚੌਥਾ। ਏਕ ਸੁਆਣ ਦੋਇ ਸੁਆਣੀ ਨਾਲ, ਪਲਕੇ ਭੌਂਕੈ ਸਦਾ ਬਿਆਲ। ਕੂੜ ਛੁਰਾ ਮੁੱਠਾ ਮੁਰਦਾਰ, ਧਨ ਰੂਪ ਰਾ ਕਰਤਾਰ। ਮੈਂ ਪਤ ਕੀ ਪੰਨ ਕੀ ਕਰਨੀ ਕੀ ਸਕਾਰ, ਹਉ ਬਿਗੜੇ ਰੂਪ ਰਹਾ ਬਿਕਰਾਰ। ਤੇਰਾ ਇਕ ਨਾਮ ਤਾਰੇ ਸੰਸਾਰ, ਮੈਂ ਇਹ ਆਸੇ ਉਧਾਰਾ। ਮੁਖ ਨਿੰਦਾ ਆਖਾਂ ਦੀ ਰਾਤ, ਪਰ ਕਰ ਜੋ ਹੀ ਨੀਸਨਾ। ਕਾਮ ਕ੍ਰੋਧ ਤਨ ਵਸੇ ਚੰਡਾਲ, ਧਨ ਰੂਪ ਰਾ ਕਰਤਾਰ। ਫਾਈ ਸੁਰਤ ਮਲੂਕ ਵੇ, ਓਠ ਕਵਾੜਾ ਠੱਗੀ ਦੇਸ਼। ਕਰਾ ਸਿਆਣਾ ਬਹੁਤਾ ਭਾਰ, ਧਨ ਰੂਪ ਰਾਹ ਕਰਤਾਰ। ਮੈਂ ਕੀਤਾ ਨਾ ਜਾਤਾ ਹਰਾਮ ਖੋਰ, ਹਉ ਕਿਆ ਮੂੰਹ ਦੇਸਾਂ ਦੁਸ਼ਟ ਚੋਰ।
ਨਾਨਕ ਨੀਕ ਵਿਚਾਰ, ਧੰਨ ਗੁਰੂ ਪੁਰਾ ਕਰਤਾਰ। ਸ੍ਰੀ ਰਾਗ ਮਹਿਲਾ ਪਹਿਲਾ ਘਰ ਚੌਥਾ। ਏਕ ਸੂਰਤ ਜੀਤੇ ਹੈ ਜੀ, ਸੂਰਤ ਵਿਹੂਣਾ ਕੋਈ ਨਾ ਕੀ। ਜੇ ਸੂਰਤ ਤੇਹਾ ਤਿਨ ਰਾਉ, ਲੇਖਾ ਇਕੋ ਆਓ ਜਾ। ਕਾਹੇ ਜੀ ਕਰੈ ਚਤਰਾਈ, ਲੇਵੈ ਦੇਵੈ ਟਿਲ ਨਾ ਕਪਾਈ ਰਾਉ। ਤੇਰੇ ਜੀ ਜੀਆਂ ਕਾ ਤੋਈ, ਕਿਤ ਕੋ ਸਾਹਿਬ ਆਵੈ ਰੋਈ। ਜੇ ਤੂੰ ਸਾਹਿਬ ਆਵੈ ਰੋਈ, ਤੂੰ ਉਹਨਾਂ ਕਾ ਤੇਰੇ ਉਹੀ। ਅਸੀਂ ਬੋਲ ਵਿਗਾੜ ਵਿਗਾੜੈ ਬੋਲ, ਤੂੰ ਨਦਰੀ ਅੰਦਰ ਤੋਲੇ ਤੋਲ। ਜਾਂ ਕਰਨੀ ਤਾਂ ਪੂਰੀ ਮੱਤ, ਕਰਨੀ ਬਾਝੋ ਕਟੇ ਘਟ। ਪਰੰਤ ਨਾਨਕ ਗਿਆਨੀ ਕੈਸਾ ਹੋਈ, ਆਪ ਜਾਣੈ ਬੂਝੇ ਸੋਈ। ਗੁਰ ਪ੍ਰਸਾਦ ਕਰੇ ਵਿਚਾਰ, ਸੋ ਗਿਆਨੀ ਦਰਗਹਿ ਪਰਵਾਨ। ਸ੍ਰੀ ਰਾਗ ਮਹਿਲਾ ਪਹਿਲਾ ਘਰ ਚੌਥਾ। ਤੂੰ ਦਰਿਆਉ ਦਾਨਾ ਬੀਨਾ, ਮੈਂ ਮਛਲੀ ਕੈਸੇ ਅੰਤ ਲਾਹਾਂ। ਜਾਂ ਜਾਂ ਦੇਖਾਂ ਤਾਂ ਤਾਂ ਤੂੰ ਹੈ, ਤੁਝ ਤੇ ਨਿਕਸੀ ਫੂਟ ਮਰਾਂ। ਨਾ ਜਾਣਾ ਮੇਵ ਨਾ ਜਾਣਾ ਜਾਲੀ, ਨਾ ਜਾਂ ਦੁੱਖ ਲਾਗੇ ਤਾਂ ਤੂੰ ਜੇ ਸੰਭਾਲੀ ਰਾਮ। ਤੂੰ ਭਰਪੂਰ ਜਾਣਿਆ ਮੈਂ ਦੂਰ, ਜੋ ਕਛ ਕਰੀ ਸੋ ਤੇਰੇ ਹਦੂਰ। ਤੂੰ ਦੇਖੇ ਹਉ ਮੁਕਰ ਪਾਉ, ਤੇਰੇ ਕੰਮ ਨਾ ਤੇਰੇ ਨਾਹਿ। ਜੇਤਾ ਦੇ ਤੇਤਾ ਹਉ ਖਾਉ, ਵਿਆਹ ਦਰਨਾਈ ਕੈ ਦਰ ਜਾਉ। ਨਾਨਕ ਏ ਕਰੇ ਅਰਦਾਸ, ਜਿਉ ਪਿੰਡ ਸੋ ਤੇਰੇ ਪਾਸ। ਆਪੇ ਨੇੜੇ ਦੂਰ ਹੈ ਆਪੇ ਹੀ, ਆਪੇ ਮੰਝ ਮਿਆਨ। ਆਪੇ ਵੇਖੈ ਸੁਣੇ ਆਪੇ, ਕੁਦਰਤ ਕਰੇ ਜਹਾਨ। ਜੋਤੀ ਪਾਵੇ ਨਾਨਕਾ ਹੁਕਮ ਸੋਈ ਪਰਵਾਨੋ। ਸ੍ਰੀ ਰਾਗ ਮਹਿਲਾ ਪਹਿਲਾ ਘਰ ਚੌਥਾ। ਕੀਤਾ ਕਾ ਕਰੇ ਮਨਮਾਨ, ਦੇਵਨ ਹਾਰੀ ਕੈ ਹੱਥ ਦਾਨ। ਭਾਵੇ ਦੇ ਨਾ ਸੇਈ ਦੇਈ ਸੋਈ, ਕੀਤੇ ਕੇ ਕਿਆ ਕਿਆ ਹੋਈ। ਆਪੇ ਸੱਚ ਭਾਵੇ ਤੇ ਸੱਚ, ਅੰਧਾ ਕੱਚਾ ਕੱਚ ਨੀ ਕੱਚ। ਜਾ ਕੇ ਰੁਖ ਬਿਰਖ ਅਸਰਾਉ, ਕੱਚ ਜਿਹੀ ਧਾ ਤੇਹਾ ਤਿਨ ਨਾਉ। ਫੂਲ ਭਾਉ ਫਲ ਲਿਖਿਆ ਪਾਈ, ਆ ਬੀਜਾ ਪਈ ਖਾਇ। ਕੱਚੀ ਕੰਧ ਕੱਚਾ ਵਿਸਵਾਰਾਜ, ਮਤ ਅਲੂਣੀ ਫਿੱਕਾ ਸਾਦ। ਨਾਨਕ ਆਣੇ ਆਵੇ ਰਾਸ, ਬਿਨਾ ਬਿਨਾ ਸਾਬਾਸ਼। ਰਾਗ ਮਹਿਲਾ ਪਹਿਲਾ ਘਰ ਪੰਜਵਾਂ। ਅਚਲ ਚਲਾਈ ਨਾ ਚਲੈ, ਨਾ ਭਉ ਕੁਟਾਰਾ ਕਰ ਸਕੈ। ਜਿਉ ਸਾਹਿਬ ਰਾਖੈ ਤਿਉ ਰਹੈ, ਲੋਭੀ ਕਾ ਜੀਉ ਟਲ ਪਲੈ। ਬਿਨ ਤੇਲ ਦੀਵਾ ਕਿਉ ਜਲੈ। ਰਾਉ ਪੋਥੀ ਪੁਰਾਣ ਕਮਾਈਐ, ਭਉ ਵੱਟੀ ਇਤ ਤਨ ਪਾਈਐ। ਸਚ ਬੂਝਣ ਆਣ ਜਲਾਈਐ, ਇਉ ਤੇਲ ਦੀਵਾ ਇਉ ਜਲੈ। ਕਰ ਚਾਨਣ ਸਾਹਿਬ ਤਿਉ ਮਿਲੈ ਰਹਾਉ।
ਇਤਨ ਲਾਗੇ ਬਾਣੀਆਂ, ਸੁਖ ਹੋਵੇ ਸੇਵ ਕਮਾਣੀਆਂ। ਸਭ ਦੁਨੀਆ ਆਵਣ ਜਾਣੀਆਂ, ਬਈ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਨ ਪਾਈਐ, ਕਹੁ ਨਾਨਕ ਬਾਂਹ ਲੋਡਾਈਐ। ਸ੍ਰੀ ਰਾਗ ਮਹਿਲਾ ਤੀਜਾ ਘਰ ਪਹਿਲਾ। ਇਕ ਓੰਕਾਰ ਸਤਿਗੁਰ ਪ੍ਰਸਾਦਿ। ਹਉ ਸਤਿਗੁਰ ਸੇਵੀ ਆਪਣਾ, ਇਕ ਮਨ ਇਕ ਚਿਤ ਭਾਇ। ਸਤਿਗੁਰ ਮਨ ਕਾਮਨਾ ਤੀਰਥ ਹੈ, ਜਿਸ ਨੋ ਦੇ ਬੁਝਾਇ। ਮਨ ਚਿੰਦਿਆ ਵਰ ਪਾਵਨਾ, ਜੋ ਇੱਛੇ ਸੋ ਫਲ ਪਾਇ। ਨਾਉ ਧਿਆਈਏ ਨਾਉ ਮੰਗੀਐ, ਨਾਮੇ ਸਹਿ ਸਮਾਇ। ਮਨ ਮੇਰੇ ਰਸ ਚਾਖ ਤਿਖ ਜਾਏ, ਜਿਨੀ ਗੁਰਮੁਖ ਚਾਖਿਆ ਸਹਿਜੇ ਰਹਿ ਸਮਾਇ ਰਹਾਉ। ਜਿਨੀ ਸਤਿਗੁਰ ਸੇਵਿਆ ਤਿਨੀ ਪਾਇਆ ਨਾਮ ਨਿਧਾਨ। ਅੰਤਰ ਰਸ ਰਵ ਰਿਆ ਚੂਕਾ ਮਨ ਅਭਿਮਾਨ। ਹਿਰਦੇ ਕਮਲ ਪ੍ਰਗਾਸਿਆ ਲਾਗੈ ਸਹਿ ਧਿਆਨ। ਮਨ ਨਿਰਮਲ ਹਰ ਰਵ ਰਿਆ ਪਾਇਆ ਦਰਗਹਿ ਮਾਨ। ਸਤਿਗੁਰ ਸੇਵਿਆ ਆਪਣਾ ਤੇ ਵਿਰਲੇ ਸੰਸਾਰ। ਹਉਮੈ ਮਮਤਾ ਮਾਰ ਕੈ ਰਖਿਆ ਉਰ ਧਾਰਿ। ਹਉ ਤਿਨ ਕੈ ਬਲਿਹਾਰਣੈ ਜਿਨਾ ਨਾਮੇ ਲੱਗਾ ਪਿਆਰ। ਸੇ ਸੁਖੀ ਚੌ ਜੁਗੀ ਜਿਨਾ ਨਾਮ ਖੋਟਾ ਅਪਾਰ। ਗੁਰ ਮਿਲੇ ਨਾ ਪਾਈਏ ਚੂਕੇ ਮੋਹ ਬੇ ਪਿਆਰ। ਹਰ ਸੇਤੀ ਮਨ ਰਵ ਰਿਆ ਘਰੀ ਮੈਂ ਉਦਾਸ। ਜਿਨਾ ਹਰਿ ਕਾ ਨਾਮ, ਜਿਨਾ ਹਰਿ ਕਾ ਸਾਧਨਾ ਆਇਆ, ਹਉ ਤਿਨ ਬਲਿਹਾਰੇ ਜਾਸ। ਨਾਨਕ ਨਦਰੀ ਪਾਈਏ ਸਚ ਨਾਮ ਗੁਣ ਤਾਸ। ਰਾਗ ਮਹਿਲਾ ਤੀਜਾ। ਬਹੁ ਭੀ ਕਰ ਪਰਮਾਈਏ ਮਨ ਹਿਰਦੇ ਕਪਟ ਕਮਾਈ। ਹਰ ਕਾ ਮੈਲ ਨ ਪਾਵੀ ਮਰ ਵਿਸ਼ਟਾ ਮਾਹਿ ਸਮਾਇ। ਮਨ ਗ੍ਰਹਿ ਮੈਂ ਉਦਾਸ। ਸੱਚ ਕਰਨੀ ਸੱਚ ਸੰਜਮ ਕਰਨੀ ਸੋ ਕਰੈ। ਗੁਰਮੁਖ ਹੋਏ ਪ੍ਰਗਾਸ ਰਹਾਉ। ਗੁਰ ਕੈ ਸ਼ਬਦ ਮਨ ਜੀਤਿਆ ਗਤ ਮੁਕਤ ਕਰੇ ਮੈਂ ਪਾਇ। ਹਰ ਕਾ ਨਾਮ ਧਿਆਈਏ ਸਤ ਸੰਗਤ ਮੇਲ ਮਿਲਾਏ। ਜੇ ਲਖ ਇਸਤਰੀਆਂ ਭੋਗ ਕਰੈ ਨਵ ਖੰਡ ਰਾਜ ਕਮਾਏ। ਬਿਨ ਸਤਿਗੁਰ ਸੁਖ ਨ ਪਾਈਐ ਫਿਰ ਫਿਰ ਜੋਨੀ ਪਾਏ। ਹਰ ਹਰ ਹਾਰ ਕੰਠ ਪੈ ਜਿਨੀ ਪੈਰਿਆ ਗੁਰ ਚਰਣੀ ਚਿਤ ਲਾਏ। ਤਿੰਨਾ ਪਿਛੇ ਰਿੱਧ ਸਿੱਧ ਫਿਰੈ ਉਹਨਾਂ ਤਿਲ ਨਾ ਤਮਾਇ। ਜੋ ਪ੍ਰਭ ਭਾਵੈ ਸੋ ਥੀ ਅਵਰ ਨ ਕਰਨਾ ਜਾਇ। ਜਾਂ ਨਾਨਕ ਜੀਵੇ ਨਾਮ ਲੈ ਹਰ ਦੀਵੈ ਸਹਿਜ ਸੁਭਾਇ। ਸ੍ਰੀ ਰਾਗ ਮਹਿਲਾ ਤੀਜਾ ਘਰ ਪਹਿਲਾ। ਜਿਸੀ ਕੀ ਸਿਰ ਕਾਰ ਤਿਸ ਕਾ ਸਭ ਕੋਈ। ਗੁਰਮੁਖ ਕਾਰ ਕਮਾਵਣੀ ਸੱਚ ਕਰ ਪ੍ਰਗਟ ਹੋਈ। ਅੰਤਰ ਜਿਸ ਕੈ ਸੱਚ ਵਸੈ ਸੱਚੇ ਸੱਚੀ ਸੋਈ। ਸੱਚ ਮਿਲੇ ਸੇ ਨਾ ਵਿਛੜੈ ਤਿਨ ਨਿਜ ਘਰ ਵਾਸਾ ਹੋਈ। ਮੇਰੇ RAM ਮੈਂ ਹਰ ਬਿਨ ਅਵਰ ਨ ਕੋਈ। ਸਤਿਗੁਰ ਸਾਜ ਪ੍ਰਭ ਨਿਰਮਲਾ ਸ਼ਬਦ ਮਿਲਾਵਾ ਹੋਇ ਰਾਮ। ਸ਼ਬਦ ਮਿਲੇ ਸੋ ਮਿਲ ਰਾਇ ਜਿਸ ਨੌ ਆਪੇ ਲੈ ਮਿਲਾਏ, ਦੂਜੇ ਪਾਇ ਕੋ ਨਾ ਮਿਲੈ, ਫਿਰ ਪਰਿਆ ਮੈਂ ਜਾਏ। ਸਭ ਮੈਂ ਇਕ ਵਰਦਾ ਇਕ ਊਰਿਆ ਸਮਾਏ। ਜਿਸ ਨੋ ਆਪ ਦਿਆਲ ਹੋਏ, ਸੋ ਗੁਰਮੁਖ ਨਾਮ ਸਮਾਏ। ਪੜ ਪੜ ਪੰਡਤ ਜੋਤ ਕੀ ਬਾਤ ਕਰੈ ਵਿਚਾਰ। ਮਤ ਬੁੱਧ ਭਵੀ ਨ ਬੂਝੀ, ਅੰਦਰ ਲੋ ਵਿਕਾਰ। ਲੱਖ 84 ਭਰਮ ਦੇ ਪਰਮ ਭਰਮ ਹੋਏ ਖੁਆਰ। ਗੁਰ ਪੂਰਬ ਲਿਖਿਆ ਕਮਾਵਣਾ, ਕੋਈ ਨਾ ਮੇਟਣ ਹਾਰ। ਸਤਿਗੁਰ ਕੀ ਸੇਵਾ ਗਾਖੜੀ, ਸਿਰ ਦੀਜੇ ਆਪ ਗਵਾਈ। ਸ਼ਬਦ ਮਿਲੇ ਤਾਂ ਹਰ ਮਿਲੈ, ਸੇਵਾ ਪਵੇ ਸਭ ਥਾਇ। ਪਰਸ ਪਰਸੀ ਪਾਰਸੋ ਜੋਤੀ ਜੋਤ ਸਮਾਇ। ਜਿਨ ਕੋ ਪੂਰਬ ਲਿਖਿਆ ਤਿਨ ਸਤਿਗੁਰ ਮਿਲਿਆ ਆਏ। ਮਨ ਭੁਖਾ ਭੁਖਾ ਮਤ ਕਰੈ, ਮਤ ਤੂੰ ਕਰੈ ਪੁਕਾਰ। ਲੱਖ 84 ਜਿਨ ਸਿਰੀ ਸਭ ਸੇ ਦੇ ਆਧਾਰ। ਨਿਰਭਉ ਸਦਾ ਨਿਰਮਲਾ ਹੈ ਸ਼ਬਦ, ਨਿਰਭਉ ਸਦਾ ਦਿਆਲ ਸਭਨਾ ਕਰਤਾ ਸਾਰ। ਨਾਨਕ ਗੁਰਮੁਖ ਬੂਝੀ ਪਾਈਏ ਮੋਖ ਦੁਆਰ। ਸ੍ਰੀ ਰਾਗ ਮਹਿਲਾ ਤੀਜਾ। ਜਿਨੀ ਸੁਣ ਕੈ ਮੰਨਿਆ ਤਿਨ ਨਿਜ ਕਰ ਵਾਸ। ਗੁਰਮਤਿ ਸਲਾਇ ਸੱਚ ਹਰ ਪਾਇਆ ਗੁਣ ਤਾਸ। ਸ਼ਬਦ ਰਤੇ ਸੇ ਨਿਰਮਲੇ ਹਾਂ ਸਦ ਬਲਹਾਰੇ ਜਾਸ। ਹਿਰਦੇ ਜਿਨ ਕੈ ਹਰ ਵਸੈ ਤਿਸ ਘਟ ਹੈ ਪ੍ਰਗਾਸ। ਮਨ ਮੇਰੇ ਹਰ ਹਰ ਨਿਰਮਲ ਧਿਆਇ। ਤੁਰ ਮਸਤਕ ਜਿਨ ਕੋ ਲਿਖਿਆ ਸੇ ਗੁਰਮੁਖ ਰਹਿ ਲਿਵ ਲਾਇ ਰਹਾਉ। ਹਰ ਸੰਤੋ ਦੇਖੋ ਨਦਰ ਕਰ ਨਿਕਟ ਵਸੇ ਭਰਪੂਰ। ਗੁਰਮਤੀ ਜਿਨ ਪਛਾਣਿਆ ਸੇ ਦੇਖੇ ਸਦਾ ਹਜੂਰ। ਜਿਨ ਗੁਣ ਤਿਨ ਸਦ ਮਨ ਵਸੈ ਉਹ ਗੁਣਵੰਤੀ ਧੂਰ। ਮਨਮ ਗੁਣ ਤੇ ਬਾਰ ਬਿਨ ਨਾਵੇ ਮਰਦੇ ਝੂਰ। ਜਿਨ ਸਬਦ ਗੁਰੂ ਸੁਨ ਮੰਨਿਆ ਤਿਨ ਮਨ ਧਿਆਇਆ ਹਰ ਸੋਇ। ਆਂਧਿਰ ਭਗਤੀ ਰਤਿਆ ਮਨ ਤਾ ਨਿਰਮਲ ਹੋਈ। ਕੂੜਾ ਰੰਗ ਕਸੁਮ ਕਾ ਬਿਨ ਜਾਏ ਦੁਖ ਰੋਈ। ਜਿਸ ਅੰਤਰ ਨਾਮ ਪ੍ਰਗਾਸੈ ਉਹ ਸਦਾ ਸਦਾ ਥਿਰ ਹੋਈ। ਇਹੋ ਜਨਮ ਪਦਾਰਥ ਪਾਏ ਕੈ ਹਰ ਨਾਮ ਨਾ ਚੇਤੇ ਲਿਵ ਲਾਇ। ਪਾਖੀ ਸੀਐ ਰਹਿਣਾਨ ਅੱਗੇ ਠੌਰ ਨਾ ਪਾਏ। ਉਹ ਵੇਲਾ ਹੱਥ ਨ ਆਵੀ ਅੰਤ ਗਿਆ ਪਛਤਾਏ। ਜੇ ਨਦਰ ਕਰੇ ਸੋ ਬਰੈ ਹਰ ਸੇਤੀ ਲਿਵ ਲਾਇ। ਦੇਖਾ ਦੇਖੀ ਮਤ ਕਰੇ ਮਨ ਬੂਝ ਨਾ ਪਾਏ। ਜਿਨ ਗੁਰਮੁਖ ਹਿਰਦਾ ਸੋਧੈ ਸੇ ਪਈ ਤਿਨ ਥਾਇ। ਹਰ ਗੁਣ ਗਾਵੇ ਹਰ ਨਿਤ ਪੜੈ ਹਰ ਗੁਣ ਗਾਏ ਸਮਾਏ। ਨਾਨਕ ਤਿਨ ਕੀ ਬਾਣੀ ਸਦਾ ਸਚੈ ਜੇ ਨਾਮ ਰਹੇ ਲਿਵ ਲਾਇ। ਸ੍ਰੀ ਰਾਗ ਮਹਿਲਾ ਤੀਜਾ। ਜਿਨ ਇਕ ਮਨ ਨਾਮ ਧਿਆਇਆ ਗੁਰਮਤੀ ਵਿਚਾਰ। ਤਿਨ ਕੇ ਮੁਖ ਸਦ ਉਜਲੇ ਤਿਸ ਸੱਚੇ ਦਰਬਾਰ। ਹੋਏ ਅੰਮ੍ਰਿਤ ਪੀਵੈ ਸਦਾ ਸਦਾ ਸੱਚੇ ਨਾਮ ਪਿਆਰ।
ਭਾਈ ਰੇ ਗੁਰਮੁਖ ਸਦਾ ਪਤ ਹੋਈ, ਹਰਿ ਹਰਿ ਸਦਾ ਧਿਆਈਐ, ਮਨ ਹਉਮੈ ਕੱਢੈ ਧੋਇ ਰਹਾਉ। ਮਨਮੁਖ ਨਾਮ ਨਾ ਜਾਣਨੀ ਬਿਨ ਨਾਮੀ ਪਤ ਜਾਇ। ਸਬਦੈ ਸਾਦ ਨ ਆਇਓ ਲਾਗੇ ਦੂਜੇ ਪਾਇ। ਵਿਸ਼ਟਾ ਕੇ ਕੀੜੇ ਵਿੱਚ ਵਿਸ਼ਟਾ, ਸੇ ਵਿਸ਼ਟਾ ਮਹਿ ਸਮਾਇ। ਤਿਨ ਕਾ ਜਨਮ ਸਫਲ ਜੋ ਚੱਲੈ ਸਤਿਗੁਰੂ ਭਾਇ। ਕੁਲ ਉਧਾਰੇ ਆਪਣਾ ਧੰਨ ਜਿਨੀ ਦੀ ਮਾਇ। ਹਰ ਹਰ ਨਾਮ ਧਿਆਈਐ ਜਿਸਨੂੰ ਕਿਰਪਾ ਕਰੇ ਰਜਾਇ। ਜਿਨੀ ਗੁਰਮੁਖ ਨਾਮ ਧਿਆਇਆ ਵਿੱਚੋਂ ਆਪ ਗਵਾਏ। ਹੋਏ ਅੰਦਰੋਂ ਬਾਹਰੋਂ ਨਿਰਮਲੇ ਸੱਚੇ ਸਾਈ ਸਮਾਇ। ਨਾਨਕ ਆਏ ਸੇ ਪਰਵਾਨ ਹੈ, ਜਿਨ ਗੁਰਮਤਿ ਹਰ ਧਿਆਇ। ਸ੍ਰੀ ਰਾਗ ਮਹਿਲਾ ਤੀਜਾ। ਹਰ ਭਗਤਾਂ ਹਰ ਧਨ ਰਸ ਹੈ, ਗੁਰ ਪੂਛ ਕਰੈ ਵਪਾਰ। ਹਰ ਨਾਮ ਸਲਾਹਣ ਸਦਾ ਸਦਾ, ਵਖਰਾ ਨਾਮ ਆਧਾਰ। ਗੁਰ ਪੂਰੇ ਹਰ ਨਾਮ ਦ੍ਰਿੜਾਇਆ, ਹਰ ਭਗਤਾਂ ਤੁਟ ਭੰਡਾਰ। ਭਾਈ ਰੇ ਇਸ ਮਨ ਕੋ ਸਮਝਾਏ, ਇਹ ਮਨ ਆਲਸ ਕਿਆ ਕਰੈ, ਗੁਰਮੁਖ ਨਾਮ ਧਿਆਇ ਰਹਾਉ। ਹਰ ਭਗਤ ਹਰ ਕਾ ਪਿਆਰ ਹੈ, ਜੇ ਗੁਰਮੁਖ ਕਰੇ ਵਿਚਾਰ। ਪਾਖੰਡ ਭਗਤ ਨਾ ਹੋਵੀ ਦੂਧਾ ਹੋਏ ਖੁਆਰ। ਸੋ ਜਨ ਲਾਇਆ ਨਾ ਰਲੈ, ਜਿਸ ਅੰਤਰ ਭਈ ਵਿਚਾਰ। ਸੋ ਸੇਵਕ ਹਰਿ ਆਖੀਐ ਜੋ ਹਰ ਰਾਖੇ ਉਰ ਧਾਰ। ਮਨ ਤਨ ਹਉਮੈ ਆਗੇ ਧਰੈ, ਹਉਮੈ ਵਿੱਚੋਂ ਮਾਰ। ਧੰਨ ਗੁਰਮੁਖ ਸੋ ਪਰਵਾਨ ਹੈ, ਜੇ ਕਦੇ ਨਾ ਆਵੈ ਹਾਰ। ਕਰਮ ਮਿਲੇ ਤਾਂ ਪਾਈਐ, ਬਿਨ ਕਰਮੈ ਪਾਇਆ ਨ ਜਾਇ। ਲੱਖ 84 ਤਰਸਦੇ, ਜਿਸ ਮਿਲੇ ਸੋ ਮਿਲੇ ਹਰਿ ਆਇ। ਨਾਨਕ ਗੁਰਮੁਖ ਹਰ ਪਾਇਆ, ਸਦਾ ਹਰ ਨਾਮ ਸਮਾਇ। ਸ੍ਰੀ ਰਾਗ ਮਹਿਲਾ ਤੀਜਾ। ਸੁਖ ਸਾਗਰ ਹਰਿ ਨਾਮ ਹੈ, ਗੁਰਮੁਖ ਪਾਇਆ ਜਾਇ। ਆਂਧੀ ਨਾਮ ਧਿਆਈਐ, ਸਹਿਜੇ ਨਾਮ ਸਮਾਇ। ਅੰਦਰ ਰਚੇ ਹਰ ਸੱਚ ਸਿਉ, ਰਸਨਾ ਹਰ ਗੁਣ ਗਾਇ। ਭਾਈ ਰੇ ਜਗ ਦੁਖੀਆ ਦੂਜੇ ਪਾਇ, ਗੁਰ ਸਰਣਾਈ ਸੁਖ ਲੈ, ਆਂਧੀ ਨਾਮ ਧਿਆਈ ਰਹਾਉ। ਸਾਚੇ ਮੈਲ ਨ ਲਾਗੀ, ਮਨ ਨਿਰਮਲ ਹਰ ਧਿਆਇ। ਗੁਰਮੁਖ ਸ਼ਬਦ ਪਛਾਣੀਐ, ਹਰ ਅੰਮ੍ਰਿਤ ਨਾਮ ਸਮਾਇ। ਗੁਰ ਗਿਆਨ ਪ੍ਰਚੰਡ ਬੁਲਾਇਆ, ਅਗਿਆਨ ਅੰਧੇਰਾ ਜਾਇ। ਮਨਮੁਖ ਮੈਲੇ ਮਲ ਪਰੇ, ਹਉਮੈ ਤ੍ਰਿਸ਼ਨਾ ਵਿਕਾਰ। ਬਿਨ ਸਬਦੇ ਮੈਲ ਨ ਉਤਰੈ, ਮਰ ਜਮੈ ਹੋਏ ਖੁਆਰ। ਤਾਤਰ ਬਾਜੀ ਪਲਤਰੈ, ਨਾ ਉਰਵਾਰ ਨਾ ਪਾਰ। ਗੁਰਮੁਖ ਜਪ ਤਪ ਸੰਜਮੀ ਹਰ ਕੈ ਨਾਮ ਪਿਆਰ। ਗੁਰਮੁਖ ਸਦਾ ਧਿਆਈਐ ਏਕ ਨਾਮ ਕਰਤਾਰ। ਨਾਨਕ ਨਾਮ ਧਿਆਈਐ ਸਭਨਾ ਜੀਆਂ ਕਾ ਆਧਾਰ। ਸ੍ਰੀ ਰਾਗ ਮਹਿਲਾ ਤੀਜਾ। ਮਨਮੁਖ ਮੋਹ ਵਿਆਪਿਆ ਬੈਰਾਗ ਉਦਾਸੀ ਨ ਹੋਈ।
ਸ਼ਬਦ ਨਾ ਚੀਨੈ ਸਦਾ ਦੁਖ ਹਰ ਦਰਗਹਿ ਪਾਤੇ ਖੋਈ। ਹਉਮੈ ਗੁਰਮੁਖ ਖੋਈਏ ਨਾਮ ਰਤੇ ਸੁਖ ਹੋਏ। ਮੇਰੇ ਮਨ ਅਹਨਿਸ ਪੂਰਈ ਨਿਤ ਆਸਾ, ਸਤਿਗੁਰ ਸੇ ਮੋਹ ਪਰਜਲੈ ਕਰੀ ਮਨ ਉਦਾਸਾ। ਗੁਰਮੁਖ ਕਰਮ ਕਮਾਵੈ ਬਿਗਸੇ ਹਰ ਬੈਰਾਗ ਆਨੰਦ। ਅਹਨਿਸ ਭਗਤ ਰਹੇ ਦਿਨ ਰਾਤੀ ਹਉਮੈ ਮਾਰ ਨਿਚਿੰਦ। ਬੜੇ ਭਾਗ ਸਤ ਸੰਗਤ ਪਾਈ ਹਰ ਪਾਇਆ ਸਹਿਜ ਆਨੰਦ। ਸੋ ਸਾਧੂ ਬੈਰਾਗੀ ਸੋਈ ਹਿਰਦੇ ਨਾਮ ਵਸਾਇ। ਅੰਤਰ ਲਾਗ ਨ ਤਾਮਸ ਮੂਲੇ ਵਿੱਚੋਂ ਆਪ ਗਵਾਏ। ਨਾਮ ਨਿਧਾਨ ਸਤਿਗੁਰ ਦੇਖਾਲਿਆ ਹਰ ਆਪੀ ਆਇਆ ਘਾਈ। ਜਿਨ ਕਿਨੈ ਪਾਇਆ ਸਤ ਸੰਗਤੀ ਪੂਰੇ ਭਾਗ ਬੈਰਾਗ। ਮਨ ਮੁਖ ਬਿਰੇ ਨਾ ਜਾਣੈ ਸਤਿਗੁਰ ਹਉਮੈ ਅੰਦਰ ਲਾਗ। ਨਾਨਕ ਸ਼ਬਦ ਰਤੇ ਹਰ ਨਾਮ ਰੰਗਾਏ ਬਿਨ ਭੈ ਕੇਹੀ ਲਾਗ। ਸ੍ਰੀ ਰਾਗ ਮਹਿਲਾ ਤੀਜਾ। ਕਰੇ ਸੋਦਾ ਪਾਈਐ ਅੰਤਰ ਸਾਵਤ ਹੋਏ। ਖਿਨ ਖਿਨ ਨਾਮ ਸਮਾਲੀਏ ਗੁਰਮੁਖ ਪਾਵੈ ਕੋਈ। ਨਾਮ ਨਿਦਾਨ ਖੁੱਟ ਹੈ ਵਡ ਭਾਗ ਪ੍ਰਾਪਤ ਹੋਏ। ਮੇਰੇ ਮਨ ਤਜ ਨਿੰਦਾ ਹਉਮੈ ਹੰਕਾਰ, ਹਰ ਜੀਉ ਸਦਾ ਧਿਆਇ ਤੂੰ ਗੁਰ ਏਕ ਓੰਕਾਰ। ਗੁਰਮੁਖਾਂ ਕੇ ਮੂੰਹ ਉਜਲੇ ਗੁਰ ਸ਼ਬਦੀ ਵਿਚਾਰ। ਅੰਤਰ ਹਲਤ ਪਲਤ ਸੁਖ ਪਾਇੰਦੇ ਜਪ ਜਪ ਦੇ ਮੁਰਾਰ। ਘਰ ਹੀ ਵਿੱਚ ਮੈਲ ਪਾਇਆ ਗੁਰ ਸ਼ਬਦੀ ਵਿਚਾਰ। ਸਤਿਗੁਰ ਤੇ ਮੂੰਹ ਫੇਰੈ ਮੱਥੇ ਤਿਨ ਕਾਲੇ। ਆਂਧੀ ਦੁਖ ਕਮਾਉਂਦੇ ਨੇ ਜੋ ਹੈ ਜਮ ਜਾਲੇ। ਸੁਪਨੇ ਸੁਖ ਨ ਦੇਖਣੀ ਬਹੁ ਚਿੰਤਾ ਪਰਜਾਲੇ। ਸਭਨਾ ਕਾ ਦਾਤਾ ਏਕੈ ਆਪੀ ਬਖਸ਼ ਕਰੀ। ਕਹਿਣੇ ਕਛੁ ਨਾ ਜਾਵੀ ਜਿਸ ਭਾਵੈ ਤਿਸ ਦੇ। ਨਾਨਕ ਗੁਰਮੁਖ ਪਾਈ ਆਪੇ ਜਾਣੈ ਸੋਈ। ਸ੍ਰੀ ਰਾਗ ਮਹਿਲਾ ਤੀਜਾ। ਸੱਚਾ ਸਾਹਿਬ ਸੇਵੀ ਸੱਚ ਵਡਿਆਈ ਦੇ। ਗੁਰ ਪ੍ਰਸਾਦੀ ਮਨ ਵਸੈ ਹਉਮੈ ਦੂਰ ਕਰੇ। ਏ ਮਨ ਧਾਵ ਤਾਰੈ ਜਾਂ ਆਪੇ ਨਦਰ ਕਰੇ। ਭਾਈ ਰੇ ਗੁਰਮੁਖ ਹਰ ਨਾਮ ਧਿਆਇ। ਨਾਮ ਨਿਧਾਨ ਸਦ ਮਨ ਵਸੈ ਮਹਿਲੀ ਪਾਵੈ ਥਾਉ ਰਾਉ। ਮਨਮੁਖ ਮਨ ਤਨ ਅੰਦਰ ਤੇ ਸੁ ਠੌਰ ਨ ਠਾਉ। ਬਹੁ ਜੋਨੀ ਭੌਂਦਾ ਫਿਰੈ ਜੋ ਸੁੰਨੀ ਕਰ ਕਾਉ। ਗੁਰਮਤਿ ਕਰ ਚਾਨਣ ਸ਼ਬਦ ਮਿਲੈ ਹਰ ਨਾਉ। ਤ੍ਰੈ ਗੁਣ ਵਿਖਿਆ ਆਂਦੈ ਮਾਇਆ ਹੋ ਮੋਹ ਗੁਬਾਰ। ਲੋਭੀ ਅਨ ਕੋ ਸੇਵੰਦੇ ਪੜ ਵੇਦਾਂ ਕਰੇ ਪੁਕਾਰ। ਵੇਖਿਆ ਅੰਦਰ ਪਚਮੇ ਨਾ ਉਰਨਾ ਨਾ ਪਾਰ। ਮਾਇਆ ਮੋਹ ਵਿਸਾਰਿਆ ਜਗਤ ਪਿਤਾ ਪ੍ਰਤਪਾਲ। ਬਾਝੋਂ ਗੁਰੂ ਅਚੇਤੈ ਸਭ ਆਦਿ ਜਮਕਾਲ। ਨਾਨਕ ਸਾਹਿਬ ਗੁਰਮਤਿ ਉਬਰੇ ਸੱਚਾ ਨਾਮ ਸਮਾਲ। ਸ੍ਰੀ ਰਾਗ ਮਹਿਲਾ ਤੀਜਾ। ਤ੍ਰੈ ਗੁਣ ਮਾਇਆ ਮੋਹ ਹੈ ਗੁਰਮੁਖ ਚੌਥਾ ਪਦ ਪਾਏ। ਕਰ ਕਿਰਪਾ ਮਿਲਾਇ ਹਰ ਨਾਮ ਵਸਿਆ ਮਨ ਆਏ। ਪੋਤੇ ਜਿਨ ਕੈ ਪੁੰਨੈ ਤਿਨ ਸਤ ਸੰਗਤ ਮਿਲ ਲਾਏ। ਪਾਇ ਰੇ ਗੁਰਮਤਿ ਸਾਈ ਰਹਾਉ ਸਾਚੋ ਸਾਚ ਕਮਾਵਣਾ ਸਾਚੇ ਸ਼ਬਦ ਮਿਲਾਉ ਰਹਾਉ।
ਜਿਨੀ ਨਾ ਪਛਾਣਿਆ ਤਿਨ ਵਿਟੋਂ ਬਲ ਜਾਉ, ਆਪ ਛੋੜ ਚਰਣੀ ਲੱਗਾ ਚੱਲਾ ਤਿਨ ਕੈ ਭਾਇ। ਲਾਹਾ ਹਰ ਹਰ ਨਾਮ ਮਿਲੈ, ਸਹਿਜੇ ਨਾਮ ਸਮਾਏ। ਬਿਨ ਗੁਰ ਮੈਲ ਨਾ ਪਾਈਐ, ਨਾਮ ਨਾ ਪ੍ਰਾਪਤ ਹੋਏ। ਐਸਾ ਸਤਿਗੁਰ ਲੋਰੜੋ, ਜਿਤੂ ਪਾਈਐ ਸਹਿ ਸੋਈ। ਅਸੰ ਸੰਗਾਰਨ ਸੁਖ ਵਸੈ, ਜੋ ਤੀ ਪਾਵੈ ਸੋ ਹੋਈ। ਜਿਹਾ ਸਤਿਗੁਰ ਕਰ ਜਾਣਿਆ, ਤੇਹੋ ਜਿਹਾ ਸੁਖ ਹੋਏ। ਇਹੋ ਸਹਸਾ ਮੂਲੇ ਨਾਹੀ, ਭਾਉ ਲਾਏ ਜਨ ਕੋਇ। ਨਾਨਕ ਇਹ ਜੋ ਦੁਇ ਮੂਰਤੀ, ਸ਼ਬਦ ਮਿਲਾਵਾ ਹੋਏ। ਸ੍ਰੀ ਰਾਗ ਮਹਿਲਾ ਤੀਜਾ। ਅੰਮ੍ਰਿਤ ਛੋੜ ਵਿਖਿਆ ਲੋ ਪਾਣੀ, ਸੇਵਾ ਕਰੈ ਵਿਡਾਣੀ। ਆਪਣਾ ਧਰਮ ਗਵਾਵੈ ਬੂਝੈ, ਨਾਹੀ ਅੰਧੀ ਦੁਖ ਬਿਆਣੀ। ਮਨਮੁਖ ਅੰਧ ਨਾ ਚੇਤਨੀ, ਡੂਬ ਮੁਏ ਬਿਨ ਪਾਣੀ। ਮਨ ਰੇ ਸਦਾ ਭਜੋ ਹਰ ਸ਼ਰਣਾਈ, ਗੁਰ ਕਾ ਸ਼ਬਦ ਅੰਦਰ ਵਸੇ ਤਾਂ ਹਰ ਵਿਸਰਣਾ ਜਾਈ ਰਾਉ। ਇਹੋ ਸਰੀਰ ਮਾਇਆ ਕਾ ਪੁਤਲਾ, ਵਿੱਚ ਹੋਮੈ ਦੁਇਟੀ ਪਾਈ। ਆਵਣ ਜਾਣਾ ਜੰਮਣ ਮਰਣਾ, ਮਨਮੁਖ ਪਤ ਗਵਾਈ। ਸਤਿਗੁਰ ਸੇਵ ਸਦਾ ਸੁਖ ਪਾਇਆ, ਜੋਤੀ ਜੋਤ ਮਿਲਾਏ। ਸਤਿਗੁਰ ਕੀ ਸੇਵਾ ਅਤਿ ਸੁਖਾਲੀ, ਜੋ ਇਛੇ ਸੋ ਫਲ ਪਾਏ। ਜਤ ਸਤ ਤਪ ਵਿਸਰੀਰਾ, ਹਰ ਹਰ ਮਨ ਵਸਾਏ। ਸਦਾ ਆਨੰਦ ਰਹਿ ਦੀ ਰਾਤੀ, ਮਿਲ ਪ੍ਰੀਤਮ ਸੁਖ ਪਾਏ। ਜੋ ਸਤਿਗੁਰ ਕੀ ਸ਼ਰਨਾਗਤੀ, ਹਉ ਤਿਨ ਕੈ ਬਲ ਜਾਉ। ਦਰ ਸੱਚੇ ਸੱਚੀ ਵਡਿਆਈ, ਸਹਿਜੇ ਸਹਿ ਸਮਾਉ। ਨਾਨਕ ਨਦਰੀ ਪਾਈਐ, ਗੁਰਮੁਖ ਮੇਲ ਮਿਲਾਉ। ਸ੍ਰੀ ਰਾਗ ਮਹਿਲਾ ਤੀਜਾ। ਮਾਨੁ ਕਰਮ ਕਮਾਵਣੇ, ਜਿਉ ਦੁਹਾਗਣ ਤਨ ਸ਼ਿੰਗਾਰ। ਸੇਜੇ ਕੰਤ ਨ ਆਵੀ, ਨਿਤ ਨਿਤ ਹੋਏ ਖੁਆਰ। ਪਿਰ ਕਾ ਮੈਲ ਨ ਪਾਈ ਪਾਵੀ, ਨਾ ਦੀਸੇ ਘਰ ਬਾਰ। ਪਾਈ ਇਕ ਮਨ ਨਾਮ ਧਿਆਈ, ਸੰਤਾਂ ਸੰਗਤ ਮਿਲ ਰਹੇ, ਜਪ ਰਾਮ ਨਾਮ ਸੁਖ ਪਾਏ।